ਕੀ ਗੱਲ ਕੀ ਹੋਈ ਤੇਰੇ ਨਾਲ ਗੱਲ ਹੀ ਮੇਰੇ ਨਾਲ ਹੀ ਬਲਾਕ ਕਰ ਕਰਨ ਦੀ ਕੋਸ਼ਿਸ਼ ਕੀਤੀ ਕਿੰਨੇ ਵਜੇ ਦੀ ਗੱਲ ਸੀ ਰਾਤ ਤੱਕ 1:30 ਵਜੇ ਦੀ ਗੱਲ ਆ ਜੀ ਕਿੰਨੇ ਜਨੇ ਸੀਗੇ ਚਾਰ ਜਨੇ ਜੀ ਕੀ ਗੱਲ ਕੀ ਮੋਕੇ ਦੇ ਕਿੱਥੇ ਗਿਆ ਸੀ ਤੂੰ ਕੀ ਕਹਾਣੀ ਹੈ ਮੋਕੇ ਦਾ ਜੀ ਮੈਂ ਨਾ ਫਿਰ ਆਪਣੇ ਗਿਆ ਹੋਇਆ ਸੀਗਾ ਕਿ ਆਪਣੇ ਰਸਤੇ ਦੇ ਵਿੱਚ ਰਸਤੇ ਦੇ ਤੋਂ ਆ ਹੀ ਜਾਂਦਾ ਸੀਗਾ ਤੇ ਉੱਥੇ ਖੜੇ ਸੀਗੇ ਇਹਨਾਂ ਨੇ ਪਹਿਲਾਂ ਮੈਨੂੰ ਰੋਕਿਆ ਮਿਲਣਾ ਤੂੰ ਮੋਟਰ ਚੋਰ ਆ ਆਏ ਆ ਥੋੜਾ ਜੀ ਮੜ ਕੇ ਮੈਂਨ ਕਿਹਾ ਮੱਖ ਨਹੀਂ ਜੀ ਮੈਂ ਤਾਂ ਇਧਰ ਆਇਆ ਵਿਆਹ ਦੇ ਰਸਤੇ ਦੇ ਤੋਂ ਤੇ ਵੀ ਮੈਂ ਤਾਂ ਜਾਣਦਾ ਇਹ ਆnde ਤੇ ਨਹੀਂ ਆnde ਤੂੰ ਆnde ਮੋਟਰ ਚੋਰਾਂ ਤੂੰ ਆਇਆ ਕਰਦਾ ਤੂੰ ਆਇਆ ਕਰਦਾ ਮੁਰਕੇ ਮਿਲ ਆnde ਆnde ਨਿੱਤ ਨੂੰ ਅਸੀਂ ਮਾਰ ਕੇ ਛੱਡ ਦਾਂਗੇ ਨਹੀਂ ਤਾਂ ਤੂੰ ਸਾਡੇ ਨਾਲ ਗਲਤ ਕੰਮ ਕਰ। ਕਰਨਾਲੇ ਚੋਂ ਕੌਣ ਸੀ ਕੋ ਮੋਟਰ ਵਾਲੇ ਬੰਦੇ ਸੀ? ਨਾ ਜੀ ਇੱਕ ਤਾਂ ਹਾਂ ਇੱਕ ਤਾਂ ਮੋਟਰ ਵਾਲੀ ਸੀ ਗਈ ਜੀ ਕਿਤੇ ਬਾਕੀ ਹੁੰਸੀ ਗਈ ਇੱਕ ਤਾਂ ਸਰਪੰਚ ਦਾ ਭਤੀਜਾ ਸੀ ਗਈ। ਤੇ ਇੱਕ ਪਿੰਡ ਦੇ ਮੋਟਰ ਵਾਲੇ ਵੀ ਜਿਵੇਂ 19 ਬੁਲੇਟ ਕਿਤੀ ਤੋ? ਹਾਂ ਜੀ ਕਿਤੀ ਆਈ ਹੁਣੇ ਕਿਤੀ ਆਈ। ਦੇਖਿਆ ਇਹੋ ਗੋਸ਼ ਨੂੰ ਪਿਆ ਤੁਸੀਂ ਬਿਆਨ ਨਹੀਂ ਦੇਖਿਆ ਮੇਰੇ ਕੋਲ ਇੱਕ ਗੱਲ ਦੇਖ ਲਓ ਮੇਰੇ ਪੁੱਛਨੇ ਕੁੱਤ ਮਾਰ ਕੀਤੀ ਹੈ ਜੀ ਤੇ ਨਾਲੇ ਮਿਲਿਆ ਲੈਂਦੇ ਤੈਨੂੰ ਮਾਰ ਕੇ ਛੱਡ ਦਾਂਗੇ ਜੇ ਤੂੰ ਕਿਸੇ ਨੂੰ ਵੀ ਦੱਸਿਆ ਤੈਨੂੰ ਮਾਰ ਕੇ ਛੱਡ ਦਾਂਗੇ ਪਰ ਮੁੱਦੇ ਲੁਕਾਏ ਗਏ ਨੇ ਮੇਰਾ ਕੰਮ ਕੀਤਾ ਤੇਰੇ ਨਾਲ ਕਿ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਗੱਲ ਪਰ ਮੈਂ ਪਹਿਲਾਂ ਤਾਂ ਇਹਦਾ ਨਹੀਂ ਕੋਸ਼ਿਸ਼ ਕੀਤੀ ਤੇਰੀ ਗੱਲ ਦੀ ਵੀਡੀਓ ਵੀ ਬਣਾਈ ਹੈ ਤੇਰੇ ਨਾਲ ਹਾਂ ਵੀਡੀਓ ਬਣਾਈ ਹੈ ਜੀ ਮੈਨੂੰ ਆਦੇ ਦੇ ਕੋਟ ਦੇ ਮਾਰਦੇ ਦੀ ਵੀ ਭਰਾਈ ਆਈ ਮੈਨੂੰ ਆਦੇ ਨਾਲ ਤੇ ਜਿੱਥੇ ਕਿਸੇ ਕੋਲੇ ਜਾ ਕੇ ਦੱਸਿਆ ਠੀਕ ਆ ਤਾਂ ਤੇਰੀ ਵੀਡੀਓ ਵਾਇਰਲ ਕਰ ਦਿਆਂਗੇ ਤੇ ਨਾਲੇ ਤਿਆਂ ਦੇ ਦਿਸ ਮਾਰ ਕੇ ਸਿੱਟ ਦਿਆਂਗੇ ਠੀਕ ਆ ਤੇ ਨਾਲੇ ਆਂਦੇ ਨਿੱਤੇ ਰਿਆਂ ਦੇ ਘਰ ਪਰਿਵਾਰ ਦੇ ਨੂੰ ਕਿਸੇ ਨੂੰ ਸੌਹ ਦੇ ਦੇਣੇ ਆਂਦੇ ਸੀ ਹੁਣ ਸੁਣ ਤੁਗਰਨ ਦਾ ਮਾਮਲਾ ਕੀ ਮਾਮਲਾ ਇੱਕ ਰੁਕਾ ਜੋ ਮਸੂਲ ਆਇਆ ਸੀ ਥਾਣੇ ਤੋਂ ਇੱਥੇ ਖਾਣੇ ਮਸੂਲ ਆਇਆ ਸੀ ਹਸਪੀਟਲ ਤੋਂ ਕਿ ਮੈਂ ਕਿੰਨੇ ਚੰਗਾ ਕਿ 16 ਸਾਲ ਹੈ ਤੇ ਰੇਪ ਸਾਡ ਦਾ ਹੋਇਆ ਸੀ ਪਰ ਹੁਣ ਅਸੀਂ ਆਏ ਆਏ ਤੇ ਪਛੇ ਕੀਤੀ ਅੰਦਰ ਬਿਆਨ ਨਹੀਂ ਲਿਆ ਬਸ ਕਿਹਾ ਪਰ ਬਿਆਨ ਹੀ ਨਹੀਂ ਲਾ ਰਿਹਾ ਫਿਰ ਮੁੱਢੀ ਸਾਹਿਬ ਤਾਂ ਇਹ ਕਹਿ ਰਹੇ ਵੀ ਸਿਰਫ ਕੋਸ਼ਿਸ਼ ਕੀਤੀ ਮੇਰੇ ਨਾਲ ਕੁਝ ਹੋਇਆ ਤਾਂ ਨਹੀਂ ਜੀ ਨਹੀਂ ਕੁਝ ਨਹੀਂ ਹੋਇਆ ਜੀ ਇਹਦੇ ਤੋਂ ਤੱਕ ਦਸਮ ਤੱਕ ਹੁਣ ਕਹਿ ਰਿਹਾ ਵੀ ਕੁਝ ਨਹੀਂ ਹੋਇਆ ਮੇਰਾ ਅਸਰ ਵੀ ਕੀਤੀ ਜਾਗੀ ਕਾਰੇ ਦੇਖਦੇ ਇਹਨਾਂ ਬਿਆਨ ਉਹ ਜਿਹੜਾ ਦਾਖਲੇ ਲਿਖਾ ਰਿਹਾ ਹੈ ਪਰਾਰ ਨੂੰ ਸਲਾਮ ਅਸਲਾ ਕਰਕੇ ਲਗਾਏਗਾ ਜੋ ਲਿਖਾਏਗਾ ਉਹ ਦਾਖਲੇ ਦੇਖਣੇ ਕੀ ਕਰ ਰਿਹਾ ਕੋਈ ਬਿਆਨ ਲਿਖਾਇਆ ਨਹੀਂ ਲਗਦਾ ਪਹਿਲਾਂ ਹਾਲਤ ਨੇ ਦੱਸਿਆ ਪਿਆ ਸੀ 13 ਤਰੀਕ ਨੂੰ ਉਹ ਦਾਖਲ ਗਿਆ ਸੀ ਕਿਤੇ ਕਿਨੂ ਲੈਣ ਗਿਆ ਸੀ ਉੱਥੇ ਨਾਲ ਹੀ ਕੁੱਟਮਾਰ ਹੋਈ ਹੈ ਤੇ ਅੱਜ ਆ ਕੇ ਦਾਖਲ ਹੋਇਆ ਜੀ ਇੱਥੇ ਹਾਂ ਜੀ ਬਾਕੀ ਹੁਣ ਦੇਖਦੇ ਇਹਨਾਂ ਬਿਆਨ ਤਾਂ ਕੀ ਕਰਦੇ ਆ